ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਰਹੂਗੀ ਜੀ, ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨਰ ਜੇ ਆਪਣੇ ਪੀਸ ਰੈਡੀ ਹੋਏ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ, ਆਪਣਾ WhatsApp number ਹੈ। ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਜ਼ਰੂਰ ਸੈਂਡ ਕਰਿਆ ਕਰੋ, ਕਿਉਂਕਿ ਤੁਸੀਂ ਕਾਲ ਕਰਦੇ ਹੋ ਤਾਂ ਇਦਾਂ ਪਤਾ ਨਹੀਂ ਲੱਗਦਾ ਕਿ ਤੁਸੀਂ ਕਿਸ ਸੂਟ ਬਾਰੇ ਗੱਲ ਕਰ ਰਹੇ ਹੋ। ਬਾਕੀ ਫੈਬਰਿਕ, ਦੁਪੱਟਾ, ਵਰਕ, ਹਰ ਚੀਜ਼ ਦੀ ਡਿਟੇਲ ਆਪਾਂ ਤੁਹਾਨੂੰ ਵੀਡੀਓ 'ਚ ਦਿੰਦੇ ਆ। ਵੀਡੀਓ ਬਣਾਉਣ ਦਾ ਪਰਪਸ ਹੀ ਇਹ ਹੁੰਦਾ ਕਿ ਹਰ ਚੀਜ਼ ਤੁਸੀਂ ਨੇੜੇ ਤੋਂ ਕਲੋਜ਼ ਦੇਖ ਸਕੋ। ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ, ਪੂਰੀ ਡਿਟੇਲ ਵੀਡੀਓ ਦੇ ਵਿੱਚ ਹੁੰਦੀ ਹੈ। ਤੇ ਆਪਾਂ ਸ਼ੁਰੂ ਕਰਦੇ ਹਾਂ ਜੀ। ਇਹ ਹੈਗਾ ਜੀ ਬਹੁਤ ਹੀ ਪਿਆਰਾ ਜਿਹਾ ਪਰਪਲ ਸ਼ੇਡ, ਪਿਓਰ ਜਾਰਜਟ ਦੀ ਸ਼ਰਟ ਰਹੂਗੀ। ਇਹ ਇਦਾਂ ਹੀ ਵਰਕ ਵਾਲੀਆਂ ਸ਼ਰਟ ਆਉਂਦੀਆਂ ਵਾਈਟ ਕਲਰ ਦੀ। ਇਹ ਆਪਾਂ ਡਾਈ ਕਰਵਾਇਆ ਜੀ, ਕਲਰ ਇਹਨਾਂ ਦੀ ਚੁਆਇਸ ਦਾ ਸੀ, ਇਹਨਾਂ ਨੇ ਕਲਰ ਸੈਂਡ ਕੀਤਾ ਸੀ, ਆਪਾਂ ਸੇਮ ਕਲਰ ਇਹਨਾਂ ਨੂੰ ਡਾਈ ਕਰਵਾ ਕੇ ਦਿੱਤਾ। ਜਾਰਜਟ ਦੀ ਇਹ ਸ਼ਰਟ ਰਹੂਗੀ ਜੀ, ਤੁਸੀਂ ਆਪਣੀ ਚੁਆਇਸ ਦਾ ਕਲਰ ਇਹਨਾਂ ਦੇ ਉੱਪਰ ਡਾਈ ਕਰਵਾ ਸਕਦੇ ਹੋ। ਇਹ ਕਾਫੀ ਸੂਟ ਬੁੱਕ ਹੋਇਆ ਜੀ ਤੇ ਆਪਣੇ ਰੈਡੀ ਵੀ ਹੋ ਰਹੇ ਆ। ਆਪਾਂ ਜਿਵੇਂ ਜਿਵੇਂ ਰੈਡੀ ਹੋਣਗੇ, ਆਪਾਂ ਨਾਲ ਨਾਲ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਵੀ ਬਹੁਤ ਪਿਆਰਾ ਜਿਹਾ ਗਰਲਿਸ਼ ਲੁੱਕ 'ਚ ਆਪਾਂ ਰੈਡੀ ਕੀਤਾ ਸੂਟ। ਠੀਕ ਹੈ ਜੀ, ਕਲਰ ਪਰਪਲ, ਤੁਸੀਂ ਦੇਖ ਸਕਦੇ ਹੋ ਕਿ ਡਾਈ ਤੋਂ ਬਾਅਦ ਇਹਦੀ ਗ੍ਰੇਸ, ਬਹੁਤ ਪਿਆਰਾ ਸੂਟ ਰੈਡੀ ਹੁੰਦਾ। ਇਹਦੀ ਆਪਾਂ ਨੈਕ ਦੇ ਉੱਪਰ ਕੰਮ ਕੀਤਾ, ਕਿਉਂਕਿ ਇਹ ਆਪਣਾ ਪੂਰਾ ਪਾਰਟੀ ਵੇਅਰ ਸੂਟ ਰੈਡੀ ਹੋ ਗਿਆ। ਇਦਾਂ ਇਹਦੇ ਨੈਕ ਤੇ ਕੰਮ ਆ ਗਿਆ, ਚੈੱਕ ਕਰ ਸਕਦੇ ਹੋ। ਟੋਟਲੀ ਦਬਕੇ ਦਾ ਕੰਮ ਕੀਤਾ ਜੀ ਆਪਾਂ, ਵਿੱਚ ਪਰਲਸ ਦਿੱਤੇ ਆ, ਗੋਟਾ ਪੱਤੀ ਐਡ ਕੀਤਾ, ਦਬਕਾ ਆ ਗਿਆ। ਬਹੁਤ ਹੀ ਪਿਆਰੀ ਜੀ ਇਹਦੀ ਨੈਕ ਰੈਡੀ ਹੋਈ ਆ। ਇਹਦੇ ਉੱਪਰ ਆਪਾਂ ਪੈਚ ਲਗਾ ਕੇ ਇਦਾਂ ਨੈਕ ਰੈਡੀ ਕੀਤੀ ਹੈ, ਜੋ ਕਿ ਬਹੁਤ ਜ਼ਿਆਦਾ ਪਿਆਰੀ ਰੈਡੀ ਹੋਈ ਹੈ। ਵਰਕ ਦੀ ਫਿਨਿਸ਼ਿੰਗ, ਮਟੀਰੀਅਲ, ਹਰ ਚੀਜ਼ ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਹਾਂ, ਇਸੇ ਲਈ ਕਿ ਤੁਸੀਂ ਹਰ ਚੀਜ਼ ਨੂੰ ਕਲੋਜ਼ ਦੇਖ ਸਕੋ। ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਜੀ ਆਪਾਂ ਇਹਦੀ ਨੈਕ ਰੈਡੀ ਕੀਤੀ ਹੈ। ਐਂਡ ਇਹ ਆ ਗਿਆ ਜੀ ਇਹਦੀਆਂ ਸਲੀਵਸ ਤੇ ਕੰਮ, ਪੈਚ ਲਗਾ ਕੇ ਆਪਾਂ ਸਲੀਵਸ ਦੇ ਉੱਪਰ ਇਦਾਂ ਕੰਮ ਕੀਤਾ, ਪੂਰਾ ਬਾਰਡਰ ਦਿੱਤਾ ਆਪਾਂ, ਜਿੱਦਾਂ ਆਪਣੀ ਨੈਕ 'ਚ ਆ ਰਿਹਾ, ਬਾਰਡਰ ਦੇ ਕੇ ਇਦਾਂ ਸਲੀਵਸ ਤੇ ਵਿੱਚ ਸਿੱਪੀ ਐਡ ਆਨ ਕੀਤੀ ਹੈ। ਇਦਾਂ ਪੈਚ ਲਗਾ ਕੇ ਆਪਾਂ ਸਲੀਵਸ ਤੇ ਕੰਮ ਕੀਤਾ। ਟੋਟਲੀ ਹੈਂਡ ਵਰਕ ਦਾ ਕੰਮ ਰਹੂਗਾ ਜੀ ਇਹ ਸਾਰਾ। ਇਦਾਂ ਬਹੁਤ ਹੀ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ। ਇਹ ਬਿਲਕੁਲ ਸ਼ਾਰਟ ਸ਼ਰਟ ਰੱਖੀ ਹੈ ਜੀ ਆਪਾਂ ਐਂਡ ਫਿਨਿਸ਼ਿੰਗ ਦਿੱਤੀ ਹੈ ਗੋਲਡਨ ਆਪਾਂ ਇਹਨੂੰ, ਚਾਕ ਐਂਡ ਘੇਰਾ। ਇਹਦਾ ਵਰਕ ਜਿੱਦਾਂ ਇਹ ਫੈਬਰਿਕ ਹੈ ਜੀ, ਫਰੰਟ ਬੈਕ ਸੇਮ ਆਊਗਾ, ਬੈਕ ਇਹਦੀ ਪਲੇਨ ਨਹੀਂ ਰਹੂਗੀ, ਇਦਾਂ front and back same all over ਰਹੂਗਾ। ਐਂਡ ਇਹਦੀ ਆਪਾਂ ਪਿੱਛੇ ਡੋਰੀ ਲਗਾ ਕੇ ਇਦਾਂ ਲਟਕਣ ਵੀ ਐਡ ਆਨ ਕੀਤੀ ਆ।
ਇਹ ਆ ਗਈ ਜੀ ਆਪਣੀ ਸ਼ਰਟ ਤੇ ਇਹਦੇ ਨਾਲ ਆਪਾਂ ਗਰਾਰਾ ਰੈਡੀ ਕੀਤਾ ਜਾਰਜਟ ਦੇ ਵਿੱਚ। ਨਾ ਪਾਰਟੀ ਵੇਅਰ ਸੂਟ ਰੈਡੀ ਹੋ ਗਿਆ, ਗਰਲਿਸ਼ ਲੁੱਕ ਚ ਆਪਾਂ ਇਹਨੂੰ ਰੈਡੀ ਕੀਤਾ। ਇਹਦੇ ਨਾਲ ਗਰਾਰਾ ਰੈਡੀ ਕੀਤਾ, ਇਦਾਂ ਫੁੱਲ ਫਲੇਅਰ ਦਾ ਇਦਾਂ ਗਰਾਰਾ ਆ ਜਾਊਗਾ। ਤੇ ਗਰਾਰੇ ਦੇ ਆਪਾਂ ਇਦਾਂ ਮੂਹਰੀਆਂ ਦੇ ਉੱਪਰ ਵੀ ਕੰਮ ਦਿੱਤਾ ਹੋਇਆ, ਤੁਸੀਂ ਚੈੱਕ ਕਰੋ। ਪੂਰੇ ਆਪਾਂ ਇਦਾਂ ਵਰਕ ਦਿੱਤਾ ਹੋਇਆ ਗਰਾਰੇ ਦੇ ਉੱਪਰ, ਪੂਰਾ ਬਾਰਡਰ ਦੇ ਕੇ ਦੋਨੋਂ ਸਾਈਡ ਪੂਰੀ ਫਲੇਅਰ ਦੇ ਉੱਪਰ ਇਦਾਂ ਇਹ ਸਿੱਪੀ ਸਪਰੈਡ ਕੀਤੀ ਹੋਈ ਹੈ ਜੀ। ਇਦਾਂ ਪੂਰੀ ਫਲੇਅਰ ਦੇ ਵਿੱਚ ਰੈਡੀ ਹੋਇਆ। ਜਦੋਂ ਤੁਸੀਂ ਵੇਅਰ ਕਰੋਗੇ ਤਾਂ ਪੂਰਾ ਨੀਚੋਂ ਘੱਗਰੇ ਦੀ ਲੁੱਕ ਆਊਗੀ, ਤੁਸੀਂ ਦੇਖ ਸਕਦੇ ਹੋ। ਪਲੇਨ ਜਾਰਜਟ ਦੇ ਵਿੱਚ ਆਪਾਂ ਇਹ ਗਰਾਰਾ ਰੈਡੀ ਕੀਤਾ। ਟੀ ਸ਼ਰਟ ਆ ਗਈ ਐਂਡ ਇਹਦੇ ਨਾਲ ਆਪਾਂ ਗਰਾਰਾ ਰੈਡੀ ਕੀਤਾ। ਪਿਓਰ ਚਨੌਨ ਦਾ ਆਪਾਂ ਰੱਖਿਆ ਜੀ ਇਹਦੇ ਨਾਲ ਦੁਪੱਟਾ, ਤੇ ਦੁਪੱਟੇ ਤੇ ਆਪਾਂ ਇਦਾਂ ਗੋਲਡਨ ਲੈਸ ਐਡ ਔਨ ਕੀਤੀ ਆ। ਇਹ ਇਹਨਾਂ ਦੀ ਚੋਇਸ ਸੀ ਕਿ ਇਦਾਂ ਦੀ ਲੈਸ ਚਾਹੀਦੀ ਆਪਾਂ ਨੂੰ, ਤਾਂ ਵਰਕ ਦੇ ਕਲਰ ਦੀ ਆਪਾਂ ਇਦਾਂ ਲੈਸ ਐਡ ਔਨ ਕੀਤੀ ਆ। ਤੇ ਇਹ ਮੈਂ ਹਰ ਚੀਜ਼ ਤੁਹਾਨੂੰ ਡਿਟੇਲ ਇਹਦੀ ਨੇੜੇ ਤੋਂ ਦਿੱਤੀ ਆ। ਕਲਰ ਤੁਸੀਂ ਕੋਈ ਵੀ ਇਹਦੇ ਤੇ ਕਰਵਾ ਸਕਦੇ ਹੋ ਆਪਦੀ ਚੋਇਸ ਦਾ, ਠੀਕ ਹੈ ਜੀ। ਤੇ ਇਦਾਂ ਗਰਾਰਾ, ਸ਼ਰਾਰਾ, ਸਲਵਾਰ, ਪੈਂਟ, ਉਹ ਤੁਹਾਡੀ ਚੋਇਸ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ ਤਾਂ ਅਸੀਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਇਹਨਾਂ ਨੇ ਸਾਨੂੰ ਆਈਡੀਆ ਦਿੱਤਾ ਸੀਗਾ ਕਿ ਸਾਨੂੰ ਥੋੜਾ ਪਾਰਟੀ ਵੇਅਰ ਲੁੱਕ ਚਾਹੀਦੀ ਆ ਤੇ ਬੇਟੀ ਦਾ ਸੂਟ ਆ ਵੀ ਗਰਾਰੇ ਨਾਲ ਰੈਡੀ ਕਰਨਾ, ਤਾਂ ਇਹ ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ, ਠੀਕ ਹੈ ਜੀ। ਤੇ ਕਲਰ ਵੀ ਇਹ ਬਹੁਤ ਪਿਆਰਾ। ਇਦਾਂ ਤੁਸੀਂ ਸਾਡੇ ਤੋਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਹਾਂਜੀ, ਇਹ ਆਪਣਾ ਨੈਕਸਟ ਸੂਟ ਆ ਗਿਆ। ਸੇਮ ਪੈਟਰਨ ਰਹੂਗਾ ਜੀ, ਸੇਮ ਫੈਬਰਿਕ ਰਹੂਗਾ। ਜਿਹੜਾ ਪਹਿਲਾ ਸੂਟ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਇਹਨਾਂ ਦੀ ਬੇਟੀ ਦਾ ਸੀ, ਇਹ ਦੀਦੀ ਦਾ ਆਪਣਾ ਸੂਟ ਆ। ਤਾਂ ਇਹ ਵੀ ਆਪਾਂ ਹਾਈਲਾਈਟ ਕੀਤਾ ਹੈਂਡ ਵਰਕ ਦੇ ਨਾਲ। ਕਲਰ ਇਹਨਾਂ ਦੀ ਚੋਇਸ ਦੇ ਨੇ ਕਿਉਂਕਿ ਇਹਨਾਂ ਨੇ ਆਪਾਂ ਨੂੰ ਸੈਂਡ ਕੀਤੇ ਸੀ ਕਲਰ। ਇਹ ਵੀ ਇਹਨਾਂ ਦੀ ਚੋਇਸ ਦਾ ਕਲਰ ਆਪਾਂ ਡਾਈ ਕੀਤਾ। ਬਹੁਤ ਹੀ ਪਿਆਰਾ ਜਿਹਾ ਸ਼ੇਡ ਆ, ਇਹ ਵੀ ਸਰਦਾਰੀ ਸੋਬਰ ਜਿਹਾ ਕਲਰ ਆ। ਇਦਾਂ ਇਹਦਾ ਫਰੰਟ ਆ ਗਿਆ ਜੀ, ਰਾਉਂਡ ਨੈਕ ਰੱਖਿਆ ਇਹਦਾ ਪਾਈਪਿੰਗ ਦੇ। ਇਹਦੇ ਵਿੱਚ ਆਪਾਂ ਇਦਾਂ ਤੁਸੀਂ ਦੇਖ ਸਕਦੇ ਹੋ, ਆਪਾਂ ਇਹਨੂੰ ਪੂਰੇ ਫਲਾਵਰਸ ਨੂੰ ਹਾਈਲਾਈਟ ਕੀਤਾ, ਕਟਦਾਣੇ ਨਾਲ ਆਪਾਂ ਇਹਨੂੰ ਹਾਈਲਾਈਟ ਕੀਤਾ ਹੋਇਆ ਐਂਡ ਪੂਰਾ ਜਰੀ ਦਾ ਕੰਮ ਕੀਤਾ। ਇਹ ਪੂਰਾ ਹੈਂਡ ਦਾ ਕੰਮ ਹੋਇਆ ਜੀ। ਪੂਰੀ ਸ਼ਰਟ ਨੂੰ ਇਦਾਂ ਆਪਾਂ ਹਾਈਲਾਈਟ ਕੀਤਾ ਹੋਇਆ, ਪੂਰਾ ਫਰੰਟ ਚੈੱਕ ਕਰੋ ਤੁਸੀਂ, ਜੋ ਕਿ ਬਹੁਤ ਜ਼ਿਆਦਾ ਪਿਆਰਾ ਸਿੰਪਲ ਸੋਬਰ ਤੇ ਸਰਦਾਰੀ ਲੁੱਕ ਦਾ ਸੂਟ ਇਹ ਆਪਣਾ ਰੈਡੀ ਹੋਇਆ। ਇਹਦੇ ਆਪਾਂ ਨੀਚੇ ਬੇਸ ਕਲਰ ਦੀ ਫਿਨਿਸ਼ਿੰਗ ਦੇ ਕੇ ਪਾਈਪਿੰਗ ਦਿੱਤੀ ਹੈ, ਕਿਉਂਕਿ ਜੇ ਆਪਾਂ ਗੋਲਡਨ ਨੀਚੇ ਰੱਖਦੇ ਤਾਂ ਉਹ ਥੋੜਾ ਜ਼ਿਆਦਾ ਓਵਰ ਲੱਗਣਾ ਸੀ। ਤੁਸੀਂ ਚੈੱਕ ਕਰ ਸਕਦੇ ਹੋ। ਇਹ ਚੀਜ਼ਾਂ ਹੁੰਦੀਆਂ ਜੀ ਜਦੋਂ ਆਪਾਂ ਰੈਡੀ ਕਰਦੇ ਹਾਂ ਸੂਟਾਂ ਨੂੰ, ਆਪਾਂ ਮੌਕੇ ਤੇ ਦੇਖਦੇ ਹਾਂ ਵੀ ਇਹਦੇ ਤੇ ਕੀ ਜੱਚ ਰਿਹਾ, ਤਾਂ ਇਹ ਇਦਾਂ ਵੀ ਸੂਟ ਪੂਰਾ ਹਾਈਲਾਈਟ ਹੋ ਕੇ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਇਹਦੀਆਂ ਸਲੀਵ ਵੀ ਇਦਾਂ ਹੀ ਆਪਾਂ ਪੂਰੀ ਸਲੀਵਸ ਵੀ ਹਾਈਲਾਈਟ ਕੀਤੀਆਂ।
ਟੋਟਲੀ ਹੈਂਡ ਵਰਕ ਦਾ ਕੰਮ ਹੋਇਆ ਜੀ ਇਹਦੇ ਉੱਪਰ, ਠੀਕ ਹੈ ਜੀ। ਇਹ ਆਪਣੇ full party wear suit ready ਹੋਇਆ। ਇਹਦਾ ਫਰੰਟ ਆਪਾਂ ਹਾਈਲਾਈਟ ਕੀਤਾ ਜੀ, ਬਟ ਇਹਦੀ ਬੈਕ ਤੇ ਆਪਾਂ ਬੈਕ ਇਦਾਂ ਹੀ ਇਹਦੀ ਸਿੰਪਲ ਇਦਾਂ ਇਹਦੀ ਬੈਕ ਆ ਗਈ ਜੀ। ਫਰੰਟ ਨੂੰ ਆਪਾਂ ਹਾਈਲਾਈਟ ਕਰਤਾ। ਕਲਰ ਇਹ ਵੀ ਬਹੁਤ ਪਿਆਰਾ, ਫੈਬਰਿਕ ਸੇਮ ਰਹੂਗਾ ਜੀ ਜਾਰਜੱਟ ਦਾ। ਇਹ ਕਲਰ ਤੁਸੀਂ ਚੈੱਕ ਕਰੋ, ਬਹੁਤ ਪਿਆਰਾ ਸ਼ੇਡ ਆ ਇਹ। ਪਰਸਨਲੀ ਵੀ ਮੈਨੂੰ ਇਹ ਸ਼ੇਡ ਇੰਨਾ ਜ਼ਿਆਦਾ ਪਿਆਰਾ ਕਲਰ ਲੱਗਿਆ। ਹਰ ਕਲਰ ਦੀ ਆਪਣੀ ਗ੍ਰੇਸ ਹੁੰਦੀ ਹੈ। ਜਿੱਦਾਂ ਪਹਿਲਾਂ ਮੈਂ ਤੁਹਾਨੂੰ ਪਰਪਲ ਦਿਖਾਇਆ, ਉਹਦੀ ਆਪਣੀ ਗ੍ਰੇਸ ਸੀਗੀ, ਇਹਦੀ ਆਪਣੀ ਗ੍ਰੇਸ ਆ। ਇਹ ਇਦਾਂ ਦਾ ਮਤਲਬ ਸੂਟ ਆਪਣਾ ਰੈਡੀ ਹੋ ਗਿਆ ਕਿ ਸਦਾ ਬਹਾਰ ਇਹ ਸੂਟ ਆ, ਇਹਨੂੰ ਕਦੇ ਵੀ ਆਪਾਂ ਵੇਅਰ ਕਰ ਸਕਦੇ ਆ ਤੇ ਪਿਓਰ ਜਾਰਜੱਟ ਦਾ ਫੈਬਰਿਕ ਰਹੂਗਾ ਜੀ। ਇਹ ਆ ਗਈ ਇਹਦੇ ਨਾਲ ਸਲਵਾਰ, ਫੁੱਲ ਪਟਿਆਲਾ ਸਲਵਾਰ ਰੱਖੀ ਹੈ ਜੀ ਆਪਾਂ, ਜਾਰਜੱਟ ਦੀ ਸਲਵਾਰ ਰਹੂਗੀ ਇਹਦੇ ਨਾਲ। ਤੁਸੀਂ ਚੈੱਕ ਕਰੋ, ਇਹ ਆਪਾਂ ਕੁੰਦੇ ਵਾਲੀ ਸਲਵਾਰ ਰੈਡੀ ਕੀਤੀ ਹੈ ਜੀ, ਫੁੱਲ ਪਟਿਆਲਾ ਸਲਵਾਰ ਹੈ ਤੇ ਇਹਦੇ ਉੱਪਰ ਆਪਾਂ ਵਰਕ ਦਿੱਤਾ। ਵਰਕ ਵੀ ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਪ੍ਰੋਪਰ ਵਰਕ ਦਿੱਤਾ। ਕਈ ਵਾਰ ਕੀ ਹੁੰਦਾ ਕਿ ਆਪਾਂ ਇੰਨਾ ਕੁ ਵਰਕ ਦੇ ਦਿੰਦੇ ਆ ਤਾਂ ਆਹ ਚੀਜ਼ ਬੈਕ ਤੋਂ ਜਦੋਂ ਆਪਾਂ ਵੇਅਰ ਕਰਦੇ ਤਾਂ ਵਧੀਆ ਨਹੀਂ ਲੱਗਦੀ। ਤੁਸੀਂ ਚੈੱਕ ਕਰੋ, ਆਪਾਂ ਇਹ ਚੀਜ਼ ਦਾ ਪੂਰਾ ਧਿਆਨ ਰੱਖਦੇ ਹਾਂ, ਇਹਦਾ ਪ੍ਰੋਪਰ ਵਰਕ ਦਿੱਤਾ। ਜਦੋਂ ਆਪਾਂ ਇਹ ਚੀਜ਼ ਵੇਅਰ ਕਰਾਂਗੇ ਤਾਂ ਬੈਕ ਤੋਂ ਇਹ ਬਹੁਤ ਹੀ ਪਿਆਰੀ ਲੱਗੂਗੀ। ਹਾਂਜੀ, ਇਹਦੀ ਸਲਵਾਰ ਤੇ ਇਦਾਂ ਕੰਮ ਆ ਗਿਆ ਐਂਡ ਨੀਚੇ ਆਪਾਂ ਫਿਨਿਸ਼ਿੰਗ ਦਿੱਤੀ ਹੈ ਇਦਾਂ। ਸਲਵਾਰ ਆ ਗਈ ਜਾਰਜੱਟ ਦੀ, ਆਪਾਂ ਇਹਦੇ ਨਾਲ ਸਲਵਾਰ ਰੱਖੀ ਹੈ, ਫੁੱਲ ਪਟਿਆਲਾ ਸਲਵਾਰ ਰਹੂਗੀ। ਐਂਡ ਪਿਓਰ ਚਨੌਨ the base colour ਦਾ ਹੀ ਆਪਾਂ ਇਹਦੇ ਨਾਲ ਰੱਖਿਆ ਜੀ ਦੁਪੱਟਾ ਤੇ ਦੁਪੱਟੇ ਨੂੰ ਆਪਾਂ ਦਿੱਤੀ ਹੈ ਗੋਲਡਨ ਲੇਸ ਦੀ ਇਦਾਂ ਬਰੀਕ ਜੀ ਫਿਨਿਸ਼ਿੰਗ, ਕਿਉਂਕਿ ਇਹ ਇਦਾਂ ਦੀ ਫਿਨਿਸ਼ਿੰਗ ਲਾਈਕ ਕਰਦੇ ਆ ਲੇਸ ਦੀ। ਇਹ ਤੁਸੀਂ ਸਾਨੂੰ ਆਪਣੀ ਚੁਆਇਸ ਦੱਸ ਸਕਦੇ ਹੋ, ਜਿੱਦਾਂ ਦੀ ਤੁਹਾਡੀ ਚੁਆਇਸ ਹੁੰਦੀ ਆ ਆਪਾਂ ਉਦਾਂ ਦੀ ਚੀਜ਼ ਤੁਹਾਨੂੰ ਰੈਡੀ ਕਰਕੇ ਦਵਾਂਗੇ। ਇਹ ਬਿਲਕੁਲ ਬਰੀਕ ਜਿਹੀਆਂ ਲੇਸਾਂ ਪਸੰਦ ਕਰਦੇ ਆ ਤਾਂ ਆਪਾਂ ਇਦਾਂ ਬਹੁਤ ਪਿਆਰੀ ਜਿਹੀ ਇਹਦੀ ਲੇਸ ਐਡ ਔਨ ਕੀਤੀ ਹੈ ਇਹਦੇ ਉੱਪਰ। ਇਹ ਸੂਟ ਤੁਸੀਂ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਐਲੀਗੈਂਟ ਜਿਹਾ ਪੀਸ ਰੈਡੀ ਹੋਇਆ। ਤੇ ਜਿੱਦਾਂ ਆਪਣੇ ਵਰਕ ਵਾਲੇ ਆ ਗਏ, ਹੋਰ ਚੀਜ਼ਾਂ ਥੋੜਾ ਹਟ ਕੇ ਕਨਸੈਪਟ ਦੇ ਵਿੱਚ ਅਲੱਗ ਜਿਹਾ ਕਨਸੈਪਟ ਆਪਣਾ ਰੈਡੀ ਹੋਇਆ ਤੇ ਬਹੁਤ ਹੀ ਪਿਆਰਾ। ਤੇ ਇਹ ਇਦਾਂ ਦਾ ਮਤਲਬ ਸੂਟ ਰੈਡੀ ਹੋਇਆ ਕਿ ਆਊਟ ਆਫ ਫੈਸ਼ਨ ਨਹੀਂ ਹੋਊਗਾ, ਇਹਨੂੰ ਆਪਾਂ ਕਦੇ ਵੀ ਵੇਅਰ ਕਰ ਸਕਦੇ ਹਾਂ। ਅੱਜ ਤੋਂ 5 ਸਾਲ ਬਾਅਦ ਵੀ ਵੇਅਰ ਕਰਾਂਗੇ ਤਾਂ ਇਹ ਟ੍ਰੈਂਡਿੰਗ ਸੂਟ ਹੀ ਲੱਗੂਗਾ, ਠੀਕ ਹੈ ਜੀ, ਕਿਉਂਕਿ ਇਹ ਚੀਜ਼ਾਂ ਸਰਦਾਰੀ ਜੀ ਲੁੱਕ ਦੀਆਂ ਰੈਡੀ ਹੁੰਦੀਆਂ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਾਕੀ ਆਪਣੀ ਤੁਸੀਂ ਚੁਆਇਸ ਦੇ ਅਕੋਰਡਿੰਗ ਕਲਰ ਰੈਡੀ ਕਰਵਾ ਸਕਦੇ ਹੋ। ਇਹਨਾਂ ਨੇ ਸਾਨੂੰ ਭੇਜੇ ਸੀ ਕਿ ਇਹ ਵਾਲੇ ਕਲਰ ਆਪਾਂ ਨੂੰ ਚਾਹੀਦੇ ਆ, ਤਾਂ ਆਪਾਂ ਸੇਮ ਕਲਰ ਇਹਨਾਂ ਨੂੰ ਰੈਡੀ ਕਰਕੇ ਦਿੱਤੇ ਆ। ਬਹੁਤ ਪਿਆਰਾ ਸੂਟ ਹੈ ਜੀ ਰੈਡੀ ਹੋਇਆ। ਇਹ ਹੈਗਾ ਬਾਂਦਨੀ ਦੇ ਉੱਪਰ, ਟਿਸ਼ੂ ਬਾਂਦਨੀ ਦੇ ਉੱਪਰ ਆ ਜਾਂਦਾ ਜੀ ਇਹ ਵੀ। ਇਹ ਇਦਾਂ ਹੀ ਟਾਈ ਡਾਈ ਸ਼ਰਟ ਆਉਂਦੀ ਆ। ਕਲੀਆਂ ਦੇ ਪੈਨਲ 'ਚ ਕੰਮ ਕੀਤਾ ਜੀ ਆਪਾਂ। ਇਹਦੇ ਵਿੱਚ ਵੀ ਕੰਮ ਸਾਰਾ ਤੁਸੀਂ ਦੇਖ ਸਕਦੇ ਹੋ, ਦਬਕੇ ਦਾ ਕੰਮ ਜ਼ਿਆਦਾ ਆ ਜਾਂਦਾ, ਨਾਟ ਵਰਕ ਦਿੱਤਾ ਹੋਇਆ, ਠੀਕ ਹੈ। ਕੰਮ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਤੁਹਾਨੂੰ ਬਹੁਤ ਨੇੜੇ ਤੋਂ ਹਰ ਚੀਜ਼ ਦਿਖਾਉਂਦੇ ਆ।
ਵਿੱਚ ਸਾਰੇ ਦੇ ਵਿੱਚ ਬੂਟੀ ਆ ਜਾਂਦੀ ਹੈ, ਦੋ ਤਰ੍ਹਾਂ ਦੀ ਬੂਟੀ ਦਿੱਤੀ ਹੋਈ ਆ। ਆਪਾਂ ਕਲਰ ਕੰਬੀਨੇਸ਼ਨ ਦਿੱਤਾ ਹੋਇਆ, ਜਿੱਦਾਂ ਪਰਪਲ ਐਂਡ ਪਿੰਕ ਜਿਹਾ ਸ਼ੇਡ ਆ ਜਾਂਦਾ, ਦੋਨੋਂ ਕਲਰ ਦਿੱਤੇ ਹੋਏ ਆ, ਤੁਸੀਂ ਦੇਖ ਸਕਦੇ ਹੋ ਬੂਟੀ ਦੇ ਵਿੱਚ। ਬਹੁਤ ਹੀ ਪਿਆਰਾ ਲੱਗ ਰਿਹਾ ਇਹ ਵੀ ਸੂਟ। ਏਦਾਂ ਪੂਰਾ ਦਬਕੇ ਦਾ ਕੰਮ ਰਹੂਗਾ ਜੀ। ਘੇਰਾ ਐਂਡ ਕਲੀਆਂ, ਪੂਰੇ ਦੇ ਵਿੱਚ ਬੂਟੀ ਆ ਜਾਂਦੀ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਇਹ ਵੀ ਪੀਸ ਬਹੁਤ ਪਿਆਰਾ ਲੱਗ ਰਿਹਾ। ਇਹਦੇ ਨਾਲ ਕਰੇਪ ਦੀ ਆਪਾਂ ਰੱਖੀ ਹੈ ਜੀ ਬਾਟਮ ਮੋਵ ਕਲਰ ਦੀ, ਜਿਹੜਾ ਮੋਵ ਕਲਰ ਇਹਦੇ ਵਿੱਚ ਆ ਰਿਹਾ, ਸੇਮ ਕਲਰ ਦੀ ਆਪਾਂ ਬਾਟਮ ਰੱਖੀ ਹੈ ਇਹਦੀ। ਐਂਡ ਜੀ ਇਹਦੇ ਨਾਲ ਦੁਪੱਟਾ, ਤੇ ਇਹ ਦੁਪੱਟੇ ਨੂੰ ਵੀ ਆਪਾਂ ਕਿਰਨ ਲੇਸ ਨਾਲ ਹੀ ਰੈਡੀ ਕੀਤਾ ਹੈ। ਬਾਕੀ ਇਹ ਜਿਹੜਾ ਵਰਕ ਆਪਾਂ ਇਹਦੇ ਤੇ ਕੀਤਾ, ਤੁਸੀਂ ਇਹਨੂੰ ਪਲੇਨ ਤੇ ਵੀ ਕਰਵਾ ਸਕਦੇ ਹੋ, ਪਲੇਨ ਤੇ ਵੀ ਇਹ ਬਹੁਤ ਵਧੀਆ ਲੱਗੂਗਾ। ਕਲਰ ਕੰਬੀਨੇਸ਼ਨ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਸਾਨੂੰ ਦੱਸ ਸਕਦੇ ਹੋ। ਇਹ ਆ ਗਿਆ ਜੀ, ਤੇ ਨੈਕਸਟ ਆ ਗਿਆ ਜੀ ਇਹ ਵਾਲਾ। ਇਹ ਵੀ ਡਿਜ਼ਾਈਨ ਆਪਣਾ ਸੁਪਰ ਹਿੱਟ ਚੱਲ ਰਿਹਾ ਜੀ। ਇਹ ਪਿਓਰ ਕ੍ਰਸ਼ ਟਿਸ਼ੂ ਦੇ ਉੱਪਰ ਹੈ ਆਪਾਂ ਕੀਤਾ ਹੋਇਆ ਕੰਮ। ਕਲਰ ਇਹ ਵੀ ਬਹੁਤ ਪਿਆਰਾ ਹੈ ਜੀ। ਇਹਦੇ ਪੂਰਾ ਪੂਰਾ ਪੈਚ ਲੱਗ ਕੇ ਕੰਮ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਨੋਟ ਵਰਕ ਹੈ ਜੀ ਇਹਦੇ ਵਿੱਚ ਵੀ, ਦਬਕੇ ਦਾ ਕੰਮ, ਹੈਂਡ ਆਰੀ ਆ ਜਾਂਦੀ ਹੈ, ਮਤਲਬ ਪੂਰਾ ਪ੍ਰੋਪਰ ਬਹੁਤ ਸੋਹਣਾ ਪੀਸ ਰੈਡੀ ਹੋਇਆ ਇਹ ਵੀ। ਇਹਦਾ ਘੇਰਾ ਆ ਗਿਆ ਜੀ ਐਂਡ ਇਹਦੀਆਂ ਸਲੀਵਸ ਤੇ ਕੰਮ ਆ ਜਾਂਦਾ। ਇਹ ਕੰਮ ਇਹਦੀਆਂ ਸਲੀਵਸ ਤੇ ਆ ਜਾਂਦਾ। ਠੀਕ ਹੈ, ਕਟਦਾਨਾ ਆ ਗਿਆ ਪੂਰਾ ਇਹਦੇ ਵਿੱਚ, ਕਲਰਫੁਲ ਕਟਦਾਨਾ ਵੀ ਦਿੱਤਾ ਹੋਇਆ ਆਪਾਂ ਵਿੱਚ ਥੋੜਾ। ਇਹ ਟਿਸ਼ੂ ਦੇ ਵਿੱਚ ਥੋੜੀ ਸ਼ਾਈਨ ਹੁੰਦੀ ਹੈ, ਇਸ ਕਰਕੇ ਡਬਲ ਟੋਨ ਜੀ ਦਿੰਦਾ। ਇਹ ਆ ਗਈ ਜੀ ਇਹਦੀ ਬਾਟਮ, ਕਰੇਪ ਦੀ ਸਲਵਾਰ ਰੱਖੀ ਆਪਾਂ ਇਹਦੇ ਨਾਲ ਐਂਡ ਪਿਓਰ ਟਿਸ਼ੂ ਦਾ ਹੀ ਇਹਦੇ ਨਾਲ ਦੁਪੱਟਾ ਹੈ ਜੀ। ਦੁਪੱਟਾ ਇਹਦਾ ਬਹੁਤ ਪਿਆਰਾ। ਤੁਸੀਂ same as it is colour ਤੇ ਵੀ ਰੈਡੀ ਕਰਵਾ ਸਕਦੇ ਹੋ ਤੇ ਆਪਣੀ ਚੋਇਸ ਦਾ ਕਲਰ ਵੀ ਸਾਨੂੰ ਦੱਸ ਸਕਦੇ ਹੋ ਕਿ ਤੁਹਾਨੂੰ ਕਿੱਦਾਂ ਦਾ ਚਾਹੀਦਾ। ਪਿਓਰ ਟਿਸ਼ੂ ਦਾ ਹੀ ਦੁਪੱਟਾ ਹੈ ਜੀ, ਇਦਾਂ ਹੀ ਟਾਈ ਡਾਈ ਹੋਇਆ ਦੇਖ ਸਕਦੇ ਹੋ ਤੁਸੀਂ, ਜੋ ਕਿ ਬਹੁਤ ਪਿਆਰਾ ਲੱਗਦਾ। ਇਹ ਸਾਡੀ ਅੱਜ ਦੀ ਕਲੈਕਸ਼ਨ ਸੀ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਤੁਸੀਂ ਕਮੈਂਟ ਕਰਕੇ ਦੱਸਿਓ। ਬਾਕੀ ਸਾਰਿਆਂ ਦਾ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਪਿਆਰੇ ਪਿਆਰੇ ਕਮੈਂਟ ਕਰਦੇ ਹੋ ਤੇ ਸਾਡੇ ਸੂਟਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਹੋ। ਤੇ ਫਸਟ ਟਾਈਮ ਜਿਹੜੇ ਆਪਣੀ ਵੀਡੀਓ ਨੂੰ ਵਾਚ ਕਰ ਰਹੇ, ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਵੀਡੀਓ ਵਾਚ ਕਰਨ ਲਈ ਧੰਨਵਾਦ।